ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਲੋ ਜੀ, ਵਲੌਗ ਨੂੰ ਸਟਾਰਟ ਕਰਦੇ ਆ ਇੱਕ ਨਵੀਂ ਸ਼ੁਰੂਆਤ ਦੇ ਨਾਲ, ਨਵੇਂ ਕੰਮ ਦੇ ਨਾਲ। ਜਦੋਂ ਵੀ ਆਪਾਂ ਸਵੇਰੇ ਉੱਠਦੇ ਆ, ਆਪਣੇ ਬਹੁਤ ਸਾਰੇ ਕੰਮ ਜਿਹੜੇ ਜਿਵੇਂ ਆਪਾਂ ਨੂੰ ਹੀ ਉਡੀਕਦੇ ਹੁੰਦੇ ਆ, ਹਨਾ। ਤੇ ਅੱਜ ਮੈਂ ਜਿਹੜਾ ਆਪਣਾ ਵਲੌਗ ਸਟਾਰਟ ਕਰ ਰਹੀ ਹਾਂ, ਉਹ ਸਾਢੇ ਨੌ ਵਜੇ ਤੋਂ ਕਰ ਰਹੀ ਹਾਂ। ਤੇ ਹੁਣ ਤੱਕ ਨਿਮਰਤ ਤੇ ਨਿਮਰਤ ਦੇ ਪਾਪਾ ਜਿਹੜੇ ਜਾ ਚੁੱਕੇ ਨੇ, ਤੇ ਉਸ ਤੋਂ ਬਾਅਦ ਹੀ ਜਿਹੜਾ ਮੈਂ ਆਪਣੇ ਕੰਮ ਦੀ ਜਿਹੜੀ ਸ਼ੁਰੂਆਤ ਕੀਤੀ ਆ ਔਰ ਆਪਣੇ ਵਲੌਗ ਦੀ ਵੀ। ਔਰ ਇੱਥੇ ਮੈਂ ਆਪਣੀ ਅੱਜ ਫਰਿੱਜ ਸਾਫ਼ ਕਰਨੀ ਸੀ, ਇਸ ਕਰਕੇ ਮੈਂ ਸਾਰੇ ਹੀ ਫਰਿੱਜ ਦੇ ਜਿਹੜੇ ਪਾਰਟ ਸੀਗੇ ਬਾਹਰ ਕੱਢ ਲਏ ਸੀਗੇ। ਤੇ ਮੈਂ ਬਾਹਰ ਨਾ ਖੁੱਲ੍ਹੇ ਪਾਣੀ ਵਿੱਚ ਹੀ ਧੋਣਾ ਇਹਨੂੰ ਪਸੰਦ ਕਰਦੀ ਹਾਂ। ਮੈਂ ਜਦੋਂ ਵੀ ਆਪਣੀ ਫਰਿੱਜ ਧੋਂਦੀ ਹਾਂ ਤੇ ਮੈਂ ਉਹਨੂੰ ਬਾਹਰ ਹੀ ਖੁੱਲ੍ਹੇ ਪਾਣੀ ਵਿੱਚ ਜਿਹੜਾ ਧੋਂਦੀ ਹਾਂ, ਕਿਉਂਕਿ ਨਾ ਖੁੱਲ੍ਹੇ ਪਾਣੀ ਦੇ ਵਿੱਚ ਭਾਂਡੇ ਬਹੁਤ ਹੀ ਵਧੀਆ ਤਰੀਕੇ ਨਾਲ ਧੋਤੇ ਜਾਂਦੇ ਆ। ਜਦੋਂ ਮੈਂ ਫਰਿੱਜ ਧੋਂਦੀ ਹਾਂ, ਉਦੋਂ ਵੀ ਮੈਂ ਬਾਹਰ ਹੀ ਧੋਂਦੀ ਹਾਂ। ਔਰ ਮੈਂ ਜਦੋਂ ਆਪਣੇ ਜਿਹੜੇ ਟੋਕਰੇ ਵਾਲੇ ਭਾਂਡੇ, ਕਿਚਨ ਵਾਲੇ ਭਾਂਡੇ ਜਦੋਂ ਸਾਫ਼ ਕਰਦੀ ਹਾਂ, ਉਦੋਂ ਉਹਨਾਂ ਨੂੰ ਵੀ ਖੁੱਲ੍ਹੇ ਪਾਣੀ ਦੇ ਵਿੱਚ ਜਿਹੜਾ ਬਾਹਰ ਹੀ ਬੈਠ ਕੇ ਧੋਂਦੀ ਹਾਂ। ਇੱਕ ਤਾਂ ਦੇਖੋ ਆਰਾਮ ਨਾਲ ਧੋਏ ਜਾਂਦੇ ਆ, ਇਸ ਤਰੀਕੇ ਨਾਲ ਖੁਦ ਨੂੰ ਆਰਾਮ ਮਿਲ ਜਾਂਦਾ, ਹੈ ਨਾ। ਦੂਸਰੇ ਖੁੱਲ੍ਹੇ ਪਾਣੀ ਵਿੱਚ ਜਦੋਂ ਆਪਾਂ ਟੱਬ ਟੱਬ ਵਿੱਚ ਪੂਰਾ ਭਰ ਕੇ ਜਦੋਂ ਪਾਣੀ ਲੈਂਦੇ ਹਾਂ ਨਾ, ਉਹਦੇ ਨਾਲ ਭਾਂ ਭਾਂਡੇ ਜਿਹੜੇ ਆ ਧੋਣੇ ਸੌਖੇ ਹੋ ਜਾਂਦੇ ਆ ਔਰ ਭਾਂਡੇ ਨਾ ਚੰਗੀ ਤਰ੍ਹਾਂ ਜਿਹੜੇ ਸਾਫ਼ ਹੋ ਜਾਂਦੇ ਆ। ਇਸੇ ਕਰਕੇ ਜਿਹੜਾ ਮੈਂ ਬੈਠ ਕੇ ਜਿਹੜਾ ਬਾਹਰ ਧੋਂਦੀ ਹੁੰਦੀ ਹਾਂ ਇਸ ਤਰੀਕੇ ਦੇ ਜਿਹੜੇ ਭਾਂਡੇ। ਔਰ ਨਾ ਇਸ ਟਾਈਮ ਧੁੱਪ ਤਾਂ ਬਹੁਤ ਤੇਜ਼ ਹੋ ਗਈ ਸੀ ਔਰ ਨਾ ਨਾਲ ਹੀ ਨਾਲ ਬਹੁਤ ਤੇਜ਼ ਜਿਹੜੀ ਹਵਾ ਵੀ ਚੱਲ ਰਹੀ ਸੀ, ਜਿਹਦੇ ਕਰਕੇ ਭਾਂਡੇ ਨਾ ਧੋਣੇ ਵੈਸੇ ਮੁਸ਼ਕਿਲ ਤਾਂ ਲੱਗ ਰਹੀ ਸੀ, ਬਟ ਮੇਰੀ ਫਰਿੱਜ ਨਾ ਬਹੁਤ ਜ਼ਿਆਦਾ ਗੰਦੀ ਹੋਈ ਪਈ ਸੀ। ਪਹਿਲਾਂ ਮੈਂ ਸੋਚਿਆ ਨਹੀਂ ਸੀ ਕਿ ਅੱਜ ਮੈਂ ਫਰਿੱਜ ਨੂੰ ਧੋਣਾ ਆ, ਬਟ ਮੈਂ ਦੋ ਕੁ ਪਾਰਟ ਜਦੋਂ ਇਹਦੇ ਕੱਢੇ ਨਾ ਧੋਣ ਵਾਸਤੇ, ਫਿਰ ਮੈਨੂੰ ਐਂ ਹੋ ਗਿਆ ਵੀ ਚਲੋ ਮੈਂ ਸਾਰੀ ਹੀ ਮਸ਼ੀ ਜਿਹੜੀ ਆ ਆਪਣੀ ਫਰਿੱਜ ਧੋ ਲੈਂਦੀ ਹਾਂ। ਫਿਰ ਮੈਨੂੰ ਨਾ ਇੱਕ ਚੀਜ਼, ਜਦੋਂ ਆਪਾਂ ਇੱਕ ਚੀਜ਼ ਦੇ ਹੱਥ ਲਾਉਂਦੇ ਹਾਂ, ਨਾਲ ਦੀ ਨਾਲ ਬਹੁਤ ਸਾਰੇ ਕੰਮ ਨਿਕਲ ਆਉਂਦੇ ਆ। ਜਿੱਦਾਂ ਕਿ ਮੈਂ ਪਹਿਲਾਂ ਵੀ ਵਲੋਗ 'ਚ ਤੁਹਾਨੂੰ ਦੱਸਦੀ ਹੁੰਦੀ ਹਾਂ ਕਿ ਜਦੋਂ ਆਪਾਂ ਮਸ਼ੀਨ ਲਗਾਉਂਦੇ ਹਾਂ ਨਾ ਕੱਪੜਿਆਂ ਵਾਲੀ, ਉਦੋਂ ਆਪਾਂ ਆਪਣੇ ਥੋੜ੍ਹੇ ਜਿਹੇ ਕੱਪੜੇ ਹੁੰਦੇ ਆ, ਫਿਰ ਆਪਾਂ ਨੂੰ ਨਾ ਲਾਹਾ ਹੋ ਜਾਂਦਾ। ਫਿਰ ਆਪਾਂ ਨੂੰ ਐਂ ਹੁੰਦਾ ਕਿ ਆਪਣੇ ਬਾਕੀ ਦੇ ਜਿਹੜੇ ਕੱਪੜੇ ਆ, ਚਾਦਰਾਂ ਵਗੈਰਾ ਉੱਪਰ ਲੈਣ ਵਾਲੇ, ਨੀਚੇ ਵਿਛਾਉਣ ਵਾਲੇ, ਉਹ ਵੀ ਜਿਹੜੇ ਲੱਗੇ ਹੱਥ ਆਪਾਂ ਧੋ ਵੀ ਲੈਂਦੇ ਹਾਂ, ਹੈ ਨਾ। ਅਤੇ ਇੱਦਾਂ ਹੀ ਅੱਜ ਮੈਂ ਆਪਣੀ ਧੋਣੀ ਤਾਂ ਨਹੀਂ ਸੀਗੀ, ਬਟ ਦੋ ਕੁ ਤੇ ਦੋ ਕੁ ਪਾਰਟ ਸੀ ਜਿਹੜੇ ਮੈਂ ਕੱਢੇ ਸੀਗੇ ਧੋਣ ਵਾਸਤੇ, ਜਿਹੜੇ ਜ਼ਿਆਦਾ ਹੀ ਗੰਦੇ ਹੋਏ ਪਏ ਸੀਗੇ। ਫਿਰ ਮੈਨੂੰ ਐਂ ਸੀ ਮੈਂ ਸਾਰੇ ਹੀ ਫਰਿੱਜ ਧੋ ਦਿੰਦੀ ਹਾਂ, ਕਿਉਂਕਿ ਨਾ ਕਾਫੀ ਦਿਨ ਹੋ ਗਏ ਮੈਨੂੰ ਫਰਿੱਜ ਧੋਈ ਨੂੰ। ਅਤੇ ਲਓ ਜੀ, ਇੱਥੇ ਨਾ ਮੈਂ ਮੰਜੇ 'ਤੇ ਰੱਖ ਦਿੱਤੇ ਸੀ ਸੁੱਕਣ ਵਾਸਤੇ, ਕਿਉਂਕਿ ਜਦੋਂ ਮੰਜੇ 'ਤੇ ਇਸ ਤਰੀਕੇ ਨਾਲ ਜਦੋਂ ਆਪਾਂ ਸੁੱਕਣੇ ਪਾਉਂਦੇ ਹਾਂ, ਫਿਰ ਆਪਣੇ ਭਾਂਡੇ ਨਾ ਜਲਦੀ ਸੁੱਕ ਜਾਂਦੇ ਆ।
ਤੇ ਲੋ ਜੀ, ਫਿਰ ਮੈਂ ਉਹਨਾਂ ਨੂੰ ਪਾਰਟ ਜਿਹੜੇ ਸੀਗੇ ਆਪਣੀ ਫਰਿੱਜ ਦੇ, ਉਹਨਾਂ ਨੂੰ ਧੋਣ ਤੋਂ ਬਾਅਦ ਨਾ ਬਾਹਰ ਮੈਂ ਰੱਖ ਦਿੱਤੇ ਸੀਗੇ ਸੁੱਕਣ ਵਾਸਤੇ। ਉਸ ਤੋਂ ਬਾਅਦ ਮੈਂ ਲੱਗ ਗਈ ਸੀ ਆਪਣੀ ਫਰਿੱਜ ਦੀ ਸਫਾਈ ਕਰਨ ਵਾਸਤੇ। ਔਰ ਤੁਸੀਂ ਦੇਖੋ ਬਾਹਰ ਕਿੰਨੀ ਤੇਜ਼ ਜਿਹੜੀ ਹਵਾ ਚੱਲ ਰਹੀ ਆ, ਹੈ ਨਾ। ਇਸ ਕਰਕੇ ਮੈਂ ਚੁੰਨੀ ਵਗੈਰਾ ਢੱਕ ਦਿੱਤੀ ਸੀ ਵੀ ਜ਼ਿਆਦਾ ਮਿੱਟੀ ਨਾ ਪਵੇ। ਬਾਕੀ ਜਦੋਂ ਮੈਂ ਫਰਿੱਜ ਦੇ ਵਿੱਚ ਸੈੱਟ ਕਰੂੰਗੀ ਨਾ, ਉਹਨਾਂ ਨੂੰ ਕੱਪੜੇ ਨਾਲ ਸਾਫ਼ ਕਰਕੇ ਹੀ ਕਰੂੰਗੀ, ਕਿਉਂਕਿ ਕਿਉਂਕਿ ਹਨੇਰੀ ਕਰਕੇ ਨਾ ਮਿੱਟੀ ਬਹੁਤ ਜ਼ਿਆਦਾ ਜਿਹੜੀ ਪੈ ਰਹੀ ਆ। ਔਰ ਫਰਿੱਜ ਦੀ ਸਫਾਈ ਕਰਨ ਤੋਂ ਬਾਅਦ ਨਾ ਮੈਂ ਸਿੱਧਾ ਵਾਸ਼ਰੂਮ ਦੇ ਵਿੱਚ ਆ ਗਈ। ਹੁਣ ਤੁਸੀਂ ਸੋਚੋਗੇ ਕਿ ਫਰਿੱਜ ਤੋਂ ਬਾਅਦ ਸਿੱਧਾ ਵਾਸ਼ਰੂਮ ਨੂੰ ਸਾਫ਼ ਕਰਨ ਲੱਗ ਗਈ, ਹੈ ਨਾ। ਉਹ ਇਸ ਕਰਕੇ ਕਿਉਂਕਿ ਨਾ ਆਪਣਾ ਜਿਹੜਾ ਵਾਸ਼ਰੂਮ ਆ ਉਹ ਅੰਦਰਲੀ ਸਾਈਡ ਆ, ਮਤਲਬ ਅਟੈਚ ਆ ਰੂਮ ਦੇ ਨਾਲ, ਅਤੇ ਮੈਂ ਅੰਦਰੋਂ ਸਫਾਈ ਕਰਦੀ ਹੋਈ ਬਾਹਰ ਨੂੰ ਲੈ ਕੇ ਆਉਂਗੀ। ਇਸ ਕਰਕੇ ਮੈਂ ਸੋਚਿਆ ਪਹਿਲਾਂ ਬਾਥਰੂਮ 'ਚ ਝਾੜੂ ਲਾ ਲੈਂਦੀ ਹਾਂ, ਫਿਰ ਜਿਹੜਾ ਪਾਣੀ ਆਊਗਾ ਨਾ, ਕਿਉਂਕਿ ਮੈਂ ਅੱਜ ਫਰਿੱਜ ਧੋਤੀ ਸੀ, ਇਸ ਕਰਕੇ ਸਾਰਾ ਪਾਣੀ ਜਿਹੜਾ ਬਾਹਰ ਇੱਕ ਵਾਰੀ ਝਾੜੂ ਲਗਾ ਲੂੰਗੀ ਸਾਰੇ ਵਿਹੜੇ 'ਚ। ਇਸ ਕਰਕੇ ਪਾਣੀ ਚਲੋ ਨਿਕਲ ਵੀ ਗਿਆ ਨਾ ਤਾਂ ਕੋਈ ਚੱਕਰ ਨਹੀਂ, ਕਿਉਂਕਿ ਬਾਹਰਲਾ ਵਿਹੜਾ ਵੀ ਜਿਹੜਾ ਮੈਂ ਧੋਣਾ ਸੀਗਾ। ਅਤੇ ਇੱਥੇ ਮੈਂ ਚੰਗੀ ਤਰ੍ਹਾਂ ਵਾਸ਼ਰੂਮ ਨੂੰ ਸਾਫ਼ ਕਰ ਲਿਆ ਸੀ। ਵੈਸੇ ਤਾਂ ਮੈਂ ਜਦੋਂ ਨਹਾਉਂਦੀ ਹੁੰਦੀ ਹਾਂ ਉਸ ਤੋਂ ਪਹਿਲਾਂ ਜਿਹੜਾ ਸਾਫ਼ ਕਰਦੀ ਹੁੰਦੀ ਹਾਂ, ਬਟ ਅੱਜ ਮੈਂ ਜਿਹੜਾ ਫਰਿੱਜ ਜਿੱਥੇ ਸਾਫ਼ ਕੀਤੀ ਆ ਹੋਲ, ਹੈ ਨਾ, ਉੱਥੇ ਵੀ ਜਿਹੜੀ ਝਾੜੂ ਲਗਾਉਣੀ ਸੀ ਪਾਣੀ ਦੇ ਨਾਲ। ਇਸ ਕਰਕੇ ਪਹਿਲਾਂ ਮੈਂ ਵਾਸ਼ਰੂਮ ਤੋਂ ਹੀ ਸ਼ੁਰੂਆਤ ਕੀਤੀ ਤਾਂ ਕਿ ਬਾਥਰੂਮ ਵਿੱਚੋਂ ਜਿਹੜਾ ਪਾਣੀ ਕੱਢ ਕੇ ਬਾਹਰਲੀ ਸਾਈਡ ਆਊਗਾ ਨਾ, ਇਸ ਕਰਕੇ ਫਿਰ ਮੈਂ ਉਹ ਪਾਣੀ ਸਾਰਾ ਹੋਲ ਦੇ ਵਿੱਚੋਂ ਹੀ ਕੱਢਣਾ ਸੀਗਾ। ਇਸ ਕਰਕੇ ਮੈਂ ਫਿਰ ਬਾਥਰੂਮ 'ਚੋਂ ਪਹਿਲਾਂ ਸਫਾਈ ਕੀਤੀ ਹੈ। ਅਤੇ ਹੁਣ ਇਹ ਸਾਰਾ ਪਾਣੀ ਜਿਹੜਾ, ਕਿਉਂਕਿ ਮਸ਼ ਜਿਹੜੀ ਆਪਣੀ ਫਰਿੱਜ ਸੀ ਉਹ ਸਾਫ਼ ਕਰ ਲਈ ਸੀ, ਅਤੇ ਹੁਣ ਸਾਰਾ ਪਾਣੀ ਜਿਹੜਾ ਮੈਂ ਬਾਹਰ ਕੱਢ ਦੂੰਗੀ। ਅਤੇ ਹਲੇ ਮੇਰੀ ਕਿਚਨ ਦੀ ਸਫਾਈ ਵੀ ਰਹਿੰਦੀ ਸੀ, ਅਤੇ ਮੈਨੂੰ ਐ ਸੀ ਨਾ ਫਰਿੱਜ ਮੇਰੀ ਸੁੱਕ ਜੂਗੀ, ਉਸ ਤੋਂ ਬਾਅਦ ਜਿਹੜਾ ਮੈਂ ਜਿਹੜੇ ਪਾਰਟ ਵਗੈਰਾ ਸੀਗੇ ਉਹ ਸਾਰੇ ਵਿੱਚ ਸੈੱਟ ਕਰ ਦੂੰਗੀ, ਕਿਉਂਕਿ ਨਾ ਫਰਿੱਜ ਦਾ ਸਮਾਨ ਵੀ ਸਾਰਾ ਬਾਹਰ ਹੀ ਪਿਆ ਸੀ, ਜਿੱਦਾਂ ਕਿ ਦੁੱਧ ਹੋ ਗਿਆ, ਹੈ ਨਾ, ਬਾਕੀ ਹੋਰ ਵੀ ਸਮਾਨ। ਫਿਰ ਮੈਨੂੰ ਐ ਸੀ ਨਾ ਖਰਾਬ ਨਾ ਹੋ ਜਾਵੇ, ਇਸੇ ਕਰਕੇ ਜਲਦੀ ਜਲਦੀ ਮੈਂ ਇਹਨੂੰ ਸਫਾਈ ਕਰਕੇ ਸੁਕਾ ਦਿੱਤਾ ਸੀਗਾ ਵੀ ਮੈਂ ਬਾ ਜਲਦੀ ਜਲਦੀ ਜਿਹੜਾ ਸਮਾਨ ਆ ਜਿਹੜਾ ਸੈੱਟ ਕਰਕੇ ਇਹਦੇ ਵਿੱਚ ਪਾ ਦੇਵਾਂ। ਉਸ ਤੋਂ ਬਾਅਦ ਜਿਹੜੀ ਸਫਾਈ ਰਹਿ ਗਈ ਉਹ ਮੈਂ ਹੌਲੀ ਹੌਲੀ ਕਰਦੀ ਰਹੂੰਗੀ। ਅਤੇ ਇੱਥੇ ਫਰਿੱਜ ਨੂੰ ਸਾਈਡ 'ਤੇ ਕਰਕੇ ਮੈਂ ਚੰਗੀ ਤਰ੍ਹਾਂ ਪੋਚਾ ਲਗਾਇਆ ਅਤੇ ਬਹੁਤ ਜ਼ਿਆਦਾ ਮਿੱਟੀ ਇੱਥੋਂ ਸਾਈਡ ਤੋਂ ਨਿਕਲੀ, ਕਿਉਂਕਿ ਜਦੋਂ ਇਹਦੇ ਵਿੱਚ ਸਮਾਨ ਹੁੰਦਾ ਨਾ ਅਤੇ ਉਦੋਂ ਨਾ ਇਹ ਮਤਲਬ ਸਾਈਡ 'ਚ ਹੁੰਦੀ ਨਹੀਂ, ਕਿਉਂਕਿ ਭਾਰੀ ਹੋ ਜਾਂਦੀ ਹੈ। ਅਤੇ ਹੁਣ ਇਹ ਖਾਲੀ ਸੀਗੀ, ਇਸ ਕਰਕੇ ਮੈਂ ਇਹਨਾਂ ਇਹਨੂੰ ਸਾਈਡ 'ਤੇ ਕਰਕੇ ਜਿਹੜੀ ਪਾਣੀ ਦਾ ਪੋਚਾ ਲਗਾਇਆ, ਜਿਹਦੇ ਕਰਕੇ ਕਾਫੀ ਜ਼ਿਆਦਾ ਮਿੱਟੀ ਜਿਹੜੀ ਅੱਜ ਇੱਥੋਂ ਨਿਕਲੀ ਆ। ਉਸ ਤੋਂ ਬਾਅਦ ਜੀ ਆਪਣੇ ਪਾਰਟ ਵਗੈਰਾ ਸੁੱਕ ਚੁੱਕੇ ਸੀ, ਮੈਂ ਸੁੱਕੇ ਕੱਪੜੇ ਦੇ ਨਾਲ ਉਹਨੂੰ ਸਾਫ਼ ਕਰਕੇ ਜਿਹੜੇ ਇਹਦੇ ਵਿੱਚ ਸੈੱਟ ਕਰ ਦੂੰਗੀ ਅਤੇ ਹੌਲੀ ਹੌਲੀ ਕਰਕੇ ਜਿਹੜਾ ਆਪਣਾ ਸਮਾਨ ਹੋਊਗਾ ਉਹ ਮੈਂ ਫਰਿੱਜ ਦੇ ਵਿੱਚ ਸੈੱਟ ਕਰ ਦੂੰਗੀ।
ਲੋ ਜੀ, ਇੱਥੇ ਮੇਰੀ ਸਾਰੀ ਹੀ ਫਰਿੱਜ ਵਿੱਚ ਮੈਂ ਜਿਹੜੇ ਇਹਦੇ ਪਾਰਟ ਸੀਗੇ ਉਹ ਸੈੱਟ ਕਰ ਦਿੱਤੇ ਸੀਗੇ। ਅਤੇ ਇਹ ਨਾ ਮੈਟ ਮੈਂ ਮੰਗਵਾਏ ਹੋਏ ਸੀਗੇ, ਮੀਸ਼ੋ ਤੋਂ ਮੰਗਵਾਏ ਸੀ, ਅਤੇ ਇਹ ਨਾ ਬਹੁਤ ਵਧੀਆ, ਜਦੋਂ ਕਈ ਵਾਰ ਮੈਂ ਆਪਾਂ ਫਰਿੱਜ ਨਹੀਂ ਵੀ ਧੋ ਸਕਦੇ ਹੈ ਨਾ, ਅਤੇ ਜਿਹੜੇ ਇਹ ਹੁੰਦੇ ਆ ਨਾ, ਇਹਨਾਂ ਦੇ ਜਿਹੜੇ ਮੈਟ ਹੁੰਦੇ ਆ, ਇਹਨਾਂ ਨੂੰ ਕੱਢ ਕੇ ਜਿਹੜਾ ਸਾਫ਼ ਕਰ ਲੈਂਦੀ ਹੁੰਦੀ ਹਾਂ, ਕਿਉਂਕਿ ਜਦੋਂ ਇਹ ਜਿਹੜੀ ਫਰਿੱਜ ਆ ਉਹ ਤਾਂ ਗੰਦੀ ਨਹੀਂ ਹੁੰਦੀ ਕਿਉਂਕਿ ਮੈਟ ਵਗੈਰਾ ਵਿਛਾਏ ਹੋਏ ਆ, ਔਰ ਜਦੋਂ ਮੈਟ ਗੰਦੇ ਹੋ ਜਾਂਦੇ ਆ ਉਹਨਾਂ ਨੂੰ ਕੱਢ ਕੇ ਜਿਹੜੇ ਧੋ ਲੈਂਦੇ ਆ ਹੈ ਨਾ, ਫਿਰ ਆਪਾਂ ਨੂੰ ਸਾਰੇ ਹੀ ਜਿਹੜੀ ਮਸ਼ੀਨ ਮਸ਼ੀਨ ਹੀ ਯਾਦ ਆਉਂਦੀ ਆ ਮੈਨੂੰ ਤਾਂ, ਸਾਰਾ ਦਿਨ ਕੱਪੜੇ ਧੋਂਦੀ ਰਹਿੰਦੀ ਹਾਂ। ਮੈਂ ਫਰਿੱਜ ਦੀ ਗੱਲ ਕਰਦੀ ਪਈ ਹਾਂ, ਫਰਿੱਜ ਵੀ ਸਾਰੀ ਧੋਣ ਦੀ ਜਿਹੜੀ ਆਪਾਂ ਨੂੰ ਲੋੜ ਨਹੀਂ ਪੈਂਦੀ ਹੈਗੀ ਹੈ ਨਾ। ਅਤੇ ਲਓ ਜੀ, ਹੁਣ ਮੈਂ ਸਾਰਾ ਸਮਾਨ ਵੀ ਜਿਹੜਾ ਇਹਦੇ ਵਿੱਚ ਸੈੱਟ ਕਰ ਦਿੱਤਾ ਸੀਗਾ ਹੈ ਨਾ। ਫਿਰ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਅਤੇ ਬਾਹਰ ਜਿਹੜਾ ਸਮਾਨ ਰਹੂਗਾ ਨਾ ਫਿਰ ਗੰਦਾ ਹੋ ਜਾਊਗਾ। ਅਤੇ ਲਓ ਜੀ, ਆਪਣਾ ਵਾਸ਼ਰੂਮ ਵੀ ਸਾਰਾ ਸੁੱਕ ਚੁੱਕਿਆ ਆ ਅਤੇ ਉਸ ਤੋਂ ਬਾਅਦ ਵਾਰੀ ਆਉਂਦੀ ਹੈ ਜੀ ਆਪਣੀ ਕਿਚਨ ਦੀ। ਅਤੇ ਇਹ ਨਾ ਆਟੇ ਵਾਲੀ ਢੋਲੀ ਮੈਂ ਧੋ ਕੇ ਰੱਖੀ ਹੋਈ ਸੀਗੀ ਕਿਉਂਕਿ ਆਟਾ ਆਪਣਾ ਖਤਮ ਹੋ ਗਿਆ ਸੀਗਾ ਅਤੇ ਆਪਾਂ ਕਣਕ ਵਗੈਰਾ ਨਹੀਂ ਲੈਂਦੇ ਹੈਗੇ, ਤੁਹਾਨੂੰ ਪਤਾ ਹੀ ਹੈ, ਅਤੇ ਆਪਾਂ ਲੈ ਕੇ ਆਉਂਦੇ ਹਾਂ ਥੈਲੀਆਂ ਆਟੇ ਵਾਲੀਆਂ, ਜਦੋਂ ਮੁੱਕ ਜਾਂਦੀਆਂ ਉਦੋਂ ਹੀ ਆਪਾਂ ਲੈ ਆਉਂਦੇ ਹਾਂ ਹੈ ਨਾ। ਅਤੇ ਅੱਜ ਮੈਂ ਢੋਲੀ ਧੋਤੀ ਹੋਈ ਸੀਗੀ, ਮੈਂ ਕਿਹਾ ਚਲੋ ਮੈਂ ਇਹਨੂੰ ਸੁੱਕਣੀ ਪਾ ਦਿੰਦੀ ਹਾਂ, ਧੋ ਕੇ ਫੇਰ ਇਹਦੇ ਵਿੱਚ ਜਿਹੜਾ ਆਟਾ ਪਾਉਂਗੀ। ਔਰ ਬਾਹਰ ਤਾਂ ਹਨੇਰੀ ਇੰਨੀ ਜ਼ਿਆਦਾ ਚੱਲ ਰਹੀ ਹੈ, ਮੈਨੂੰ ਸਫਾਈ ਕਰਨੀ ਅੱਜ ਬਹੁਤ ਜ਼ਿਆਦਾ ਔਖੀ ਲੱਗੀ ਕਿਉਂਕਿ ਮਿੱਟੀ ਉੱਡ ਉੱਡ ਕੇ ਜਿਹੜੀ ਆ ਰਹੀ ਸੀਗੀ ਹੈ ਨਾ। ਅਤੇ ਹੁਣ ਕਿਚਨ 'ਚ ਜਿਹੜਾ ਸਮਾਨ ਐਕਸਟਰਾ ਪਿਆ ਸੀਗਾ ਉਹ ਸਾਰਾ ਮੈਂ ਫਰਿੱਜ ਵਿੱਚ ਸੈੱਟ ਕੀਤਾ। ਉਸ ਤੋਂ ਬਾਅਦ ਜੀ ਮੈਂ ਪਹਿਲਾਂ ਰੂਮ ਵਿੱਚ ਚ ਪੋਚਾ ਲਗਾ ਕੇ ਆਉਂਗੀ, ਉਸ ਤੋਂ ਬਾਅਦ ਕਿਚਨ 'ਚ ਜਿਹੜਾ ਪੋਚਾ ਵਗੈਰਾ ਲਾਉਣਾ, ਸੈਲਫ ਵਗੈਰਾ ਸਾਫ਼ ਕਰਨੀ ਆ ਹੈ ਨਾ, ਉਹ ਕਰੂੰਗੀ। ਇਸ ਕਰਕੇ ਮੈਨੂੰ ਐਂ ਸੀ ਪਹਿਲਾਂ ਰੂਮ ਨੂੰ ਸਾਫ਼ ਕਰ ਲੈਂਦੀ ਹਾਂ, ਉਸ ਤੋਂ ਬਾਅਦ ਰੂਮ ਨੂੰ ਮੈਂ ਬੰਦ ਕਰ ਦੂੰਗੀ ਤਾਂ ਕਿ ਨਾ ਹਨੇਰੀ ਚੱਲ ਰਹੀ ਸੀਗੀ ਕਿ ਮਿੱਟੀ ਵਗੈਰਾ ਜਿਹੜੀ ਨਾ ਜਾਵੇ। ਰੂਮ ਦੀ ਸਫਾਈ ਕਰਨ ਤੋਂ ਬਾਅਦ ਜੀ ਆ ਗਈ ਸੀ ਮੈਂ ਕਿਚਨ ਦੇ ਵਿੱਚ ਅਤੇ ਕਿਚਨ ਮੈਂ ਚੰਗੀ ਤਰ੍ਹਾਂ ਜਿਹੜਾ ਅੱਜ ਸਾਫ਼ ਕਰਿਆ ਕਿਉਂਕਿ ਆਪਣਾ ਬਾਹਰਲੀ ਸਾਈਡ ਹੀ ਹੈ ਨਾ ਕਿਚਨ, ਇਸ ਕਰਕੇ ਉੱਥੇ ਮਿੱਟੀ ਵਗੈਰਾ ਬਹੁਤ ਜ਼ਿਆਦਾ ਆਉਂਦੀ ਆ। ਇਸ ਕਰਕੇ ਅੱਜ ਮੈਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕੀਤਾ ਇਹਦੀ ਸੈਲਫ ਵਗੈਰਾ। ਔਰ ਗੈਸ ਨੂੰ ਨਾ ਅੱਜ ਮੈਂ ਟੈਪ ਦੇ ਨੀਚੇ ਹੀ ਧੋ ਲਿਆ ਸੀਗਾ ਕਿਉਂਕਿ ਅੱਗੇ ਮੈਂ ਕੱਪੜੇ ਨਾਲ ਇਹਨੂੰ ਸਾਫ਼ ਕਰਦੀ ਹੁੰਦੀ ਹਾਂ, ਪਰ ਅੱਜ ਇਹਨੂੰ ਮੈਂ ਕੀ ਕਰਿਆ, ਟੂਟੀ ਦੇ ਨੀਚੇ ਹੀ ਸਰਫ ਲਗਾ ਕੇ ਧੋ ਕੇ ਨਾ ਟੂਟੀ ਦੇ ਨੀਚੇ ਹੀ ਜਿਹੜਾ ਪਾਣੀ ਨਾਲ ਧੋਤਾ, ਜਿਹਦੇ ਕਰਕੇ ਨਾ ਇਹ ਚੰਗੀ ਤਰ੍ਹਾਂ ਜਿਹੜਾ ਸਾਫ਼ ਹੋ ਗਿਆ। ਉਸ ਤੋਂ ਬਾਅਦ ਜੀ ਮੈਂ ਹੁਣ ਸਰਫ ਵਗੈਰਾ ਨਾਲ ਸੈਲਫ ਸਾਫ਼ ਕਰਕੇ ਉਸ ਤੋਂ ਬਾਅਦ ਇਹਦੇ ਉੱਤੇ ਵਾਈਪਰ ਕਰ ਰਹੀ ਹਾਂ ਤਾਂ ਕਿ ਚੰਗੀ ਤਰ੍ਹਾਂ ਜਿਹੜਾ ਪਾਣੀ ਆ ਸੁੱਕ ਜਾਵੇ, ਕਿਉਂਕਿ ਮਿੱਟੀ ਉੱਡ ਉੱਡ ਕੇ ਜਦੋਂ ਗਿੱਲੇ 'ਤੇ ਪੈਂਦੀ ਹੈ ਨਾ ਫਿਰ ਉਸੇ ਤਰੀਕੇ ਨਾਲ ਜਿਹੜਾ ਗਿੱਲਾ ਹੋ ਜਾਂਦਾ ਆ। ਇਸ ਕਰਕੇ ਮੈਂ ਵਾਈਪਰ ਚੰਗੀ ਤਰ੍ਹਾਂ ਮਾਰ ਦਿੱਤਾ ਸੀਗਾ। ਉਸ ਤੋਂ ਬਾਅਦ ਜੀ ਆਪਣਾ ਰੂਮ ਵੀ ਹੋ ਗਿਆ ਸੀ, ਹੁਣ ਰਹਿ ਗਿਆ ਹੋਲ ਔਰ ਕਿਚਨ ਵੀ ਹੋ ਗਿਆ ਅਤੇ ਹੁਣ ਆਪਣਾ ਹੋਲ ਰਹਿ ਗਿਆ ਲਾਸਟ। ਅਤੇ ਹੁਣ ਹੋਲ 'ਚ ਮੈਂ ਪੋਚਾ ਲਗਾ ਰਹੀ ਸੀ ਅਤੇ ਇੱਥੇ ਟਾਈਮ ਹੋ ਗਿਆ ਸੀ ਤਕਰੀਬਨ ਸਾਢੇ ਕੁ ਦਸ ਵਜੇ ਦਾ ਅਤੇ ਮੈਂ ਸੋਚ ਰਹੀ ਸੀ ਜਲਦੀ ਜਲਦੀ ਆਪਣਾ ਕੰਮ ਨਿਬੇੜ ਦੇਵਾਂ ਕਿਉਂਕਿ ਨਾ ਪਹਿਲਾਂ ਮੈਂ ਅਕਸਰ ਜਲਦੀ ਨਿਬੇੜ ਲੈਂਦੀ ਹੁੰਦੀ ਹਾਂ ਕਈ ਵਾਰ, ਬਟ ਅੱਜ ਮੈਨੂੰ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਕਿਉਂਕਿ ਅੱਜ ਮੇਰਾ ਖਿਲਾਰਾ ਜ਼ਿਆਦਾ ਸੀਗਾ, ਕਿਉਂਕਿ ਅੱਜ ਮੈਂ ਫਰਿੱਜ ਦਾ ਜਿਹੜਾ ਛੇੜਾ ਛੇੜਿਆ ਨਾ ਉਹਦੇ ਕਰਕੇ ਮੇਰਾ ਕਾਫੀ ਕੰਮ ਜਿਹੜਾ ਵੱਧ ਗਿਆ ਸੀਗਾ ਅਤੇ ਉੱਤੋਂ ਹਨੇਰੀ ਵੀ ਚੱਲ ਰਹੀ ਸੀ, ਉਹਦੇ ਕਰਕੇ ਵੀ ਜਿਹੜਾ ਮੇਰਾ ਕੰਮ ਕਾਫੀ ਲੇਟ ਹੋ ਗਿਆ।
ਔਰ ਵੈਸੇ ਤਾਂ ਮੈਂ ਹੋਲ ਨੂੰ ਜਿਹੜਾ ਪਾਣੀ ਨਾਲ ਪਹਿਲਾਂ ਧੋ ਲਿਆ ਧੋ ਲਿਆ ਸੀਗਾ, ਬਟ ਇੱਕੋ ਹੀ ਰਸਤਾ ਆਪਣੇ ਕੋਲ ਆਉਣ ਜਾਣ ਦਾ। ਜਦੋਂ ਮੈਂ ਉੱਥੋਂ ਤੁਰੀ ਫਿਰੀ ਨਾ, ਫਿਰ ਉਹ ਗੰਦਾ ਹੋ ਗਿਆ। ਫਿਰ ਮੈਨੂੰ ਐਂ ਸੀਗਾ ਲਾਸਟ ਵਾਰੀ ਚਲੇ ਫਿਰ ਇਹਦੇ ਨਾਲ ਪੋਚਾ ਜਿਹੜਾ ਲਗਾ ਲੈਂਦੀ ਹਾਂ, ਫਿਰ ਜਿਹੜਾ ਸਾਫ਼ ਹੋ ਜਾਊਗਾ। ਅਤੇ ਹੁਣ ਜੀ ਜਿਹੜਾ ਬਾਹਰਲਾ ਮੰਜਾ ਪਿਆ ਸੀ ਨਾ, ਉਹਦੇ ਉੱਤੋਂ ਭਾਂਡੇ ਵਗੈਰਾ ਸਾਰੇ ਮੈਂ ਚੁੱਕ ਲਏ ਸੀ ਅਤੇ ਹੁਣ ਮੈਂ ਉਹਨੂੰ ਅੰਦਰ ਕਰ ਦੂੰਗੀ। ਵੈਸੇ ਤਾਂ ਇਹ ਬਹੁਤ ਭਾਰੀ ਆ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਕੇ ਥੋੜ੍ਹਾ ਜਿਹਾ ਇਹਨੂੰ ਉੱਪਰ ਚੜ੍ਹਾ ਲਿਆ ਸੀਗਾ ਅਤੇ ਹੁਣ ਮੈਂ ਇਹਨੂੰ ਜਿਹੜੀ ਜਿਹੜੀ ਇਹਦੀ ਥਾਂ ਆ ਉੱਥੇ ਜਿਹੜਾ ਸੈੱਟ ਕਰ ਦੂੰਗੀ। ਅਤੇ ਇੱਥੇ ਹੋਲ ਵਿੱਚ ਰੱਖਦੀ ਹੁੰਦੀ ਹਾਂ, ਕਿਉਂਕਿ ਆਪਣੇ ਹੋਰ ਕਿਤੇ ਥਾਂ ਨਹੀਂ ਹੈਗੀ ਮੰਜੇ ਵਗੈਰਾ ਰੱਖਣ ਦੀ, ਇਸ ਕਰਕੇ ਫਿਰ ਮੈਂ ਇੱਥੇ ਹੀ ਇਹਨੂੰ ਜਿਹੜਾ ਸੈੱਟ ਕਰਕੇ ਰੱਖ ਦਿੰਦੀ ਹੁੰਦੀ ਹਾਂ। ਅਤੇ ਪਰਦੇ ਵਗੈਰਾ ਜਿਹੜੇ ਮੈਂ ਸਾਰੇ ਲਗਾ ਦੂੰਗੀ, ਕਿਉਂਕਿ ਹਨੇਰੀ ਬਹੁਤ ਚੱਲ ਰਹੀ ਸੀ ਬਾਹਰ ਅਤੇ ਸਾਰੀ ਮਿੱਟੀ ਉੱਡ ਉੱਡ ਕੇ ਜਿਹੜੀ ਅੰਦਰ ਆ ਰਹੀ ਸੀ। ਅਤੇ ਤਕਰੀਬਨ ਆਪਣਾ ਸਾਰਾ ਕੰਮ ਜਿਹੜਾ ਹੁਣ ਕੰਪਲੀਟ ਹੋ ਚੁੱਕਿਆ ਆ। ਔਰ ਲਓ ਜੀ, ਆਪਣਾ ਸਾਰਾ ਹੀ ਕੰਮ ਖਤਮ ਹੋ ਚੁੱਕਿਆ ਸੀਗਾ ਅਤੇ ਹੁਣ ਮੈਂ ਜਿਹੜਾ ਆਪਣਾ ਨਹਾ ਕੇ ਵੀ ਆ ਗਈ ਸੀਗੀ। ਅਤੇ ਨਹਾਉਣ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ, ਦੁਪਹਿਰੇ ਥੋੜ੍ਹੀ ਜਿਹੀ ਦੇਰ ਮੈਂ ਰੈਸਟ ਕਰਦੀ ਹੁੰਦੀ ਹਾਂ ਜਦੋਂ ਤੱਕ ਨਿਮਰਤ ਨਾ ਆਵੇ, ਹੈ ਨਾ, ਕਿਉਂਕਿ ਇਹੀ ਟਾਈਮ ਹੁੰਦਾ ਜਦੋਂ ਆਪਾਂ ਰੈਸਟ ਕਰ ਲੈਂਦੇ ਹੁੰਦੇ ਹਾਂ। ਬਾਅਦ ਵਿੱਚ ਤਾਂ ਆਪਣੇ ਦੁਪਹਿਰ ਦੇ ਕੰਮ ਜਿਹੜੇ ਸਟਾਰਟ ਹੋ ਜਾਂਦੇ ਆ ਅਤੇ ਸਵੇਰ ਦੇ ਆਪਾਂ ਉੱਠੇ ਹੁੰਦੇ ਹਾਂ, ਫਿਰ ਆਪਾਂ ਨੂੰ ਥੋੜ੍ਹੀ ਕਿਤੇ ਜਿਹੜੀ ਆਪਣੀ ਸਰੀਰ ਨੂੰ ਵੀ ਜਿਹੜਾ ਰਿਲੈਕਸ ਕਰਨਾ ਚਾਹੀਦਾ, ਸਾਰਾ ਦਿਨ ਕੰਮ ਵੀ ਨਹੀਂ ਕਰਨਾ ਚਾਹੀਦਾ ਹੈਗਾ। ਜਦੋਂ ਆਪਣੇ ਸਰੀਰ ਨੂੰ ਆਪਾਂ ਥੋੜ੍ਹਾ ਜਿਹਾ ਆਰਾਮ ਦੇਵਾਂਗੇ, ਫਿਰ ਦੁਬਾਰਾ ਤੋਂ ਜਿਹੜਾ ਆਪਾਂ ਕੰਮ ਕਰਨ ਲਈ ਤਿਆਰ ਹੋ ਜਾਂਦੇ ਹਾਂ, ਹੈ ਨਾ। ਅਤੇ ਉਸ ਤੋਂ ਬਾਅਦ ਜੀ ਮੈਂ ਨਾ ਆਪਣੇ ਜਿਹੜਾ ਕੱਚ ਦਾ ਇੱਕ ਜੱਗ ਪਿਆ ਸੀ ਬਾਹਰ, ਅਤੇ ਉਹਨੂੰ ਨਾ ਅਸੀਂ ਯੂਜ਼ ਨਹੀਂ ਸੀ ਕਰਦੇ, ਬਟ ਮੈਨੂੰ ਐਂ ਸੀ ਕਿ ਇਹ ਟੁੱਟ ਨਾ ਜਾਵੇ, ਕਿਉਂਕਿ ਜਿਹੜਾ ਕੱਚ ਦੀ ਕੱਚ ਦਾ ਸਮਾਨ ਹੁੰਦਾ ਨਾ, ਉਹਦਾ ਥੋੜ੍ਹਾ ਜਿਹਾ ਡਰ ਹੁੰਦਾ ਕਿ ਕਿਤੇ ਟੁੱਟ ਨਾ ਜਾਵੇ। ਇਸ ਕਰਕੇ ਜਦੋਂ ਉਹਨੂੰ ਯੂਜ਼ ਹੀ ਨਹੀਂ ਕਰ ਰਹੇ ਸੀ ਨਾ, ਫਿਰ ਮੈਂ ਸੋਚਿਆ ਚਲੋ ਇਹਨੂੰ ਨਾ ਇਹਦੇ ਬਾਕਸ ਵਿੱਚ ਪਾ ਕੇ ਬੈੱਡ ਵਿੱਚ ਹੀ ਰੱਖ ਦਿੰਦੀ ਹਾਂ ਅਤੇ ਜਦੋਂ ਜ਼ਰੂਰਤ ਪਊਗੀ ਨਾ, ਉਦੋਂ ਜਿਹੜਾ ਕੱਢ ਲੂੰਗੀ। ਉਸ ਤੋਂ ਬਾਅਦ ਜੀ ਮੈਂ ਜਿਹੜੇ ਰਾਤ ਕੱਪੜੇ ਧੋਤੇ ਸੀ ਨਾ, ਕਿਉਂਕਿ ਨਾ ਕੱਲ੍ਹ ਮੈਂ ਰਾਤ ਨੂੰ ਹੀ ਮਸ਼ੀਨ ਲਗਾ ਕੇ ਜਿਹੜੇ ਕੱਪੜੇ ਧੋ ਲਏ ਸੀ ਸ਼ਾਮ ਜੀ ਨੂੰ, ਅਤੇ ਕਿਉਂਕਿ ਨਾ ਮਾਰਨਿੰਗ ਟਾਈਮ 'ਤੇ ਇੰਨਾ ਟਾਈਮ ਹੁੰਦਾ ਨਹੀਂ ਔਰ ਧੁੱਪ ਵੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਇਸ ਕਰਕੇ ਹੁਣ ਮੈਂ ਜ਼ਿਆਦਾਤਰ ਜਿਹੜੇ ਈਵਨਿੰਗ ਟਾਈਮ ਹੀ ਆਪਣੇ ਕੱਪੜੇ ਧੋ ਧੋਂਦੀ ਹਾਂ। ਜਦੋਂ ਉਹ ਸਾਰੇ ਸੁੱਕ ਚੁੱਕੇ ਸੀ, ਹੁਣ ਲਾਸਟ ਵਿੱਚ ਸਾਰਾ ਕੰਮ ਖਤਮ ਕਰਨ ਤੋਂ ਬਾਅਦ ਉਹਨਾਂ ਨੂੰ ਮੈਂ ਤੈਅ ਲਗਾ ਕੇ ਰੱਖ ਰਹੀ ਸੀਗੀ ਅਤੇ ਹੁਣ ਆਪਣੀ ਆਪਣੀ ਜਗ੍ਹਾ 'ਤੇ ਇਹਨਾਂ ਨੂੰ ਰੱਖ ਦੂੰਗੀ, ਹੋਰ ਮੇਰਾ ਸਾਰਾ ਹੀ ਕੰਮ ਜਿਹੜਾ ਨਿਬੜ ਜੂਗਾ। ਔਰ ਜਦੋਂ ਸ਼ਾਮ ਨੂੰ ਆਪਾਂ ਕੱਪੜੇ ਧੋ ਲੈਂਦੇ ਹਾਂ ਨਾ, ਫਿਰ ਮਾਰਨਿੰਗ ਟਾਈਮ ਆਪਣੇ 'ਤੇ ਇੰਨਾ ਬਰਡਨ ਨਹੀਂ ਰਹਿੰਦਾ ਕਿ ਆਪਾਂ ਕੱਪੜੇ ਵੀ ਧੋਣੇ ਆ, ਹੈ ਨਾ। ਔਰ ਸ਼ਾਮ ਨੂੰ ਫਿਰ ਮੈਂ ਰਿਲੈਕਸ ਹੋ ਕੇ ਜਦੋਂ ਮੈਂ ਆਪਣੀ ਸਬਜ਼ੀ ਬਣਾ ਲੈਂਦੀ ਹੁੰਦੀ ਹਾਂ, ਉਸ ਤੋਂ ਬਾਅਦ ਮੇਰੇ ਕੋਲ ਟਾਈਮ ਹੁੰਦਾ ਆ, ਫਿਰ ਉਦੋਂ ਮੈਂ ਜਿਹੜੇ ਆਪਣੇ ਕੱਪੜੇ ਵਾਸ਼ ਕਰ ਲੈਂਦੀ ਹੁੰਦੀ ਹਾਂ, ਥੋੜ੍ਹੇ ਜਿਹੇ ਹੁੰਦੇ ਆ। ਇਸ ਕਰਕੇ ਫਿਰ ਮਾਰਨਿੰਗ 'ਚ ਮੇਰੇ ਸਿਰ 'ਤੇ ਨਾ ਇੰਨਾ ਉਹ ਬਰਡਨ ਨਹੀਂ ਹੁੰਦਾ ਕਿ ਮੈਂ ਕੱਪੜੇ ਧੋਣੇ ਆ। ਅਤੇ ਸਵੇਰ ਤੱਕ ਫਿਰ ਉਹ ਚੰਗੀ ਤਰ੍ਹਾਂ ਸੁੱਕ ਵੀ ਜਾਂਦੇ ਆ, ਕਿਉਂਕਿ ਸਾਰੀ ਰਾਤ ਉਹਨਾਂ ਨੂੰ ਹਵਾ ਲੱਗਦੀ ਰਹਿੰਦੀ ਆ। ਅਤੇ ਥੋੜ੍ਹੀ ਜਿਹੀ ਹਵਾ ਧੁੱਪ ਲਵਾ ਕੇ ਸਵੇਰ ਦੀ ਫਿਰ ਉਹਨਾਂ ਨੂੰ ਉਤਾਰ ਲੈਂਦੇ ਹੁੰਦੇ ਹਾਂ। ਅਤੇ ਹੁਣ ਮੈਂ ਜਿਹੜਾ ਇਹਨਾਂ ਨੂੰ ਤੈਅ ਕਰਕੇ ਜਿਹੜਾ ਰੱਖ ਰਹੀ ਹਾਂ।
ਮਾਰਨਿੰਗ ਟਾਈਮ ਫਿਰ ਆਪਣੇ ਕੋਲ ਸਿਰਫ ਸਫਾਈ ਸਫਾਈ ਦਾ ਕੰਮ ਰਹਿ ਜਾਂਦਾ ਆ, ਕੱਪੜੇ ਦਾ ਕੰਮ ਨਹੀਂ ਹੁੰਦਾ ਹੈਗਾ। ਕੱਪੜਿਆਂ ਦਾ ਕੰਮ ਹੁਣ ਮੈਂ ਸ਼ਾਮ ਨੂੰ ਹੀ ਕਰਦੀ ਹਾਂ, ਕਿਉਂਕਿ ਬਾਅਦ ਵਿੱਚ ਨਿਮਰਤ ਦੀ ਯੂਨੀਫਾਰਮ ਵਗੈਰਾ ਵੀ ਹੋ ਜਾਂਦੀ ਆ। ਇਸ ਕਰਕੇ ਫਿਰ ਮੈਂ ਸੋਚਦੀ ਹਾਂ ਸਾਰੇ ਕੱਪੜੇ ਜਿਹੜੇ ਇਕੱਠੇ ਹੀ ਜਿਹੜਾ ਸ਼ਾਮ ਨੂੰ ਧੋਊਂਗੀ। ਹੁਣ ਜੀ ਇੱਥੇ ਤਕਰੀਬਨ ਸਾਢੇ ਕੁ ਬਾਰਾਂ ਵਜੇ ਦਾ ਟਾਈਮ ਹੋ ਚੁੱਕਿਆ ਸੀਗਾ ਔਰ ਨਿਮਰਤ ਦੇ ਆਉਣ ਦਾ ਟਾਈਮ ਹੋ ਗਿਆ ਸੀ। ਤੁਹਾਨੂੰ ਪਤਾ ਹੀ ਹੈ ਕਿ ਨਿਮਰਤ ਸਾਢੇ ਬਾਰਾਂ ਵਜੇ ਆਉਂਦੀ ਹੁੰਦੀ ਆ। ਫਿਰ ਮੈਂ ਕਿਹਾ ਛੇਤੀ ਛੇਤੀ ਮੈਂ ਕੱਪੜਿਆਂ ਦੀ ਤੈਅ ਮਾਰ ਲਾਂ, ਕਿਉਂਕਿ ਬਾਅਦ 'ਚ ਉਹ ਮੰਮੀ ਮੰਮੀ ਕਰਦੀ ਆਉਂਦੀ ਹੁੰਦੀ ਹੈ, ਫਿਰ ਮੈਨੂੰ ਬਾਹਰ ਜਾਣਾ ਪੈਂਦਾ ਉਹਨੂੰ ਲੈਣ ਵਾਸਤੇ, ਕਿਉਂਕਿ ਉਦੋਂ ਤੱਕ ਉਹ ਬਾਈਕ ਤੋਂ ਉਤਰਦੀ ਨਹੀਂ ਹੈਗੀ ਜਦੋਂ ਤੱਕ ਮੈਂ ਉਹਨੂੰ ਉਤਾਰਾਂ ਨਾ। ਸੋ ਭੈਣੋ, ਆਹ ਸੀਗੀਆਂ ਮੇਰੀ ਸਾਢੇ ਨੌ ਵਜੇ ਤੋਂ ਲੈ ਕੇ ਸਾਢੇ ਬਾਰਾਂ ਵਜੇ ਤੱਕ ਦੀ ਦਿਨਚਰਿਆ, ਅਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਅੱਜ ਦਾ ਮੇਰਾ ਵਲੌਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਹੋਊਗਾ ਤਾਂ ਪਿਆਰਾ ਜਿਹਾ ਕਮੈਂਟ ਬਿਲ ਕਰਨਾ ਬਿਲਕੁਲ ਵੀ ਨਾ ਭੁੱਲਿਓ, ਅਤੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਹੁਣ ਆਪਾਂ ਕੀ ਮਿਲਦੇ ਹਾਂ ਸੋਹਣੇ ਜਿਹੇ ਪਿਆਰੇ ਜਿਹੇ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਬਾਏ।